ਹਾਂਜੀ ਭਰਾਵੋ, ਆਪਾਂ ਅਕਸਰ ਦੇਖਦੇ ਹਾਂ ਜਦੋਂ ਆਪਾਂ ਵੀਹ ਵੀਹ ਪੱਚੀ ਪੱਚੀ ਲੀਟਰ ਵਾਲੀਆਂ ਦੁੱਧ ਵਾਲੀਆਂ ਗਾਵਾਂ ਘਰੇ ਲਿਆਉਣੇ ਹੈਗੇ ਡੇਅਰੀ ਫਾਰਮਾਂ 'ਚੋਂ, ਤਾਂ ਉਹ ਆਪਣੇ ਕੋਲ ਆ ਕੇ ਦੁੱਧ ਘੱਟ ਜਾਂਦੀਆਂ ਹੈਗੀਆਂ ਅਤੇ ਨਾਲੇ ਉਹਨਾਂ ਦੀ ਫੈਟ ਅਤੇ ਐਸ ਐਨ ਐਫ ਘੱਟ ਜਾਂਦੀ ਹੈਗੀ, ਜਿਹਦੇ ਕਰਕੇ ਆਪਾਂ ਨੂੰ ਦੁੱਧ ਦਾ ਰੇਟ ਵਧੀਆ ਨਹੀਂ ਮਿਲਦਾ ਅਤੇ ਨਾਲੇ ਦੁੱਧ ਨਹੀਂ ਆਪਾਂ ਉਨਾ ਲੈ ਪਾਉਂਦੇ ਜਿੰਨਾ ਕੁ ਡੇਅਰੀ ਫਾਰਮ ਵਾਲਾ ਲੈ ਲੈਂਦੇ ਹੈਗੇ ਉਹਨਾਂ ਦਾ ਦੁੱਧ। ਮੰਨ ਕੇ ਚਲੋ ਪ ਪੱਚੀ ਲੀਟਰ ਦੁੱਧ ਵਾਲੀ ਆਪਾਂ ਗਾਂ ਲਿਆਂਦੀ, ਉਹ ਆਪਣੇ ਕੋਲ ਆ ਕੇ ਬਾਰਾਂ ਤੇਰਾਂ ਲੀਟਰ 'ਤੇ ਹੀ ਰਹਿ ਜਾਂਦੀ ਹੈ ਘਰ 'ਚ ਆਮ 'ਚ। ਇਹਦਾ ਕਾਰਨ ਕੀ ਬਣਦਾ, ਤੁਹਾਨੂੰ ਅੱਜ ਦੀ ਵੀਡੀਓ ਉਹਦੇ ਵਾਸਤੇ ਬਣਾ ਰਹੇ ਹਾਂ ਆਪਾਂ। ਇਹਦਾ ਕਾਰਨ ਪਹਿਲਾਂ ਤਾਂ ਇਹ ਬਣ ਜਾਂਦਾ ਕਿ ਉਹਨਾਂ ਜਿੰਨੀ ਆਪਾਂ ਡਾਇਟ ਇਹਨਾਂ ਨੂੰ ਨਹੀਂ ਦਿੰਦੇ, ਅਤੇ ਜੇ ਆਪਾਂ ਫੀਡ ਪਾ ਵੀ ਦਿੰਦੇ ਹਾਂ, ਚਲੋ ਅੱਠ ਕਿੱਲੋ ਦਸ ਕਿੱਲੋ ਫੀਡ ਪਾ ਵੀ ਦਿੰਦੇ ਹਾਂ ਆਪਾਂ ਦਿਨ ਦੀ, ਅਤੇ ਆਪਾਂ ਨੂੰ ਫੀਡ ਦੇ ਆਪਾਂ ਕਰ ਦਿੰਦੇ ਹਾਂ ਜਿਵੇਂ ਸੰਨੀ ਕਰਕੇ ਉੱਤੇ ਟੋਪ ਡਰੈਸਿੰਗ ਕਰਤੀ ਉਹਦੀ ਫੀਡ ਦੀ, ਉਹ ਸਿੱਧਾ ਪਸ਼ੂ ਖਾ ਲੈਂਦਾ ਹੈਗਾ ਅਤੇ ਉਹਦੇ ਨਾਲ ਦੁੱਧ ਤਾਂ ਚਲੋ ਕਿੱਲੋ ਦੋ ਕਿੱਲੋ ਵਧ ਜਾਂਦਾ ਹੈਗਾ, ਪਰ ਉਹਦੇ ਨਾਲ ਜਿਹੜੀ ਐਸ ਐਨ ਐਫ ਆ ਅਤੇ ਫੈਟ ਆ ਉਹ ਨਹੀਂ ਸਹੀ ਆਉਂਦੀ, ਉਹ ਬਹੁਤ ਘੱਟ ਰਹਿ ਜਾਂਦੀ ਹੈ, ਜਿਹਦੇ ਨਾਲ ਰੇਟ ਵਧੀਆ ਨਹੀਂ ਬਣਦਾ। ਅਤੇ ਜਦੋਂ ਵੀ ਆਪਾਂ ਇਹਨਾਂ ਨੂੰ ਸੰਨੀ ਕਰਨੀ ਆ, ਮੰਨ ਕੇ ਚਲੋ ਵੀ ਚਾਰ ਤਾਂ ਹਰੇਕ ਘਰੇ ਨਹੀਂ ਹੁੰਦਾ ਹੈ ਨਾ, ਹਰਾ ਚਾਰਾ ਹੁੰਦਾ ਗਾ, ਹਰਾ ਚਾਰਾ ਇਹਨਾਂ ਨੂੰ ਘੱਟ ਪਾਉਣਾ ਗਾ, ਬ ਬਹੁਤ ਘੱਟ ਪਾਉਣਾ ਵੀ ਇਹਨਾਂ ਦੀ ਡਰਾਈ ਮੈਟਰ ਵੀ ਨਾ ਚਲੋ ਹੈ ਨਾ ਘਟੇ ਬਾਹਲਾ, ਇਕੱਲਾ ਤੂੜੀ ਪਾਈ ਜਾਂਦੇ ਉਹਦੇ ਨਾਲ ਡਰਾਈ ਮੈਟਰ ਘੱਟ ਜਾਂਦਾ ਹੈਗਾ, ਉਹ ਵੀ ਨਾ ਘਟੇ, ਪਰ ਬਾਹਲਾ ਹਰਾ ਚਾਰਾ ਨਹੀਂ ਇਹਨਾਂ ਨੂੰ ਪਾਉਣਾ ਗਾ। ਅਤੇ ਇਹਨਾਂ ਨੂੰ ਜਿੰਨਾ ਫੀਡ ਪਾਉਣੀ ਹੈਗੀ ਉਹ ਸਾਰੀ ਵਿੱਚ ਰਲਾ ਕੇ ਪਾਉਣੀ ਆ, ਤੂੜੀ, ਹਰਾ ਚਾਰਾ ਅਤੇ ਫੀਡ ਬੈਲੈਂਸਡ ਬਣਾ ਕੇ ਪਾਉਣੀ ਆ, ਬੈਲੈਂਸ ਬਣੇ ਉਹਦਾ। ਅਤੇ ਜੇ ਸਾਈਲੇਜ ਮਿਲਦਾ ਆਪਾਂ ਨੂੰ ਜਾਂ ਸਾਈਲੇਜ ਆਪਾਂ ਪਾਇਆ ਹੋਇਆ ਹੈਗਾ, ਕਿੱਲਾ ਦੋ ਕਿੱਲੇ ਬੀਜ ਵੀ ਲੈਂਦੇ ਹਾਂ ਨਾ ਚਲੋ ਆਮ ਘਰਾਂ ਵਾਲੇ, ਅਤੇ ਆਪਾਂ ਸਾਈਲੇਜ ਪਾਇਆ ਹੋਇਆ ਹੈਗਾ ਤਾਂ ਉਹ ਬਹੁਤ ਵਧੀਆ ਗੱਲ ਆ, ਕਿਉਂਕਿ ਉਹਨੂੰ ਸਾਈਲੇਜ ਨੂੰ ਪਚਾਉਣ ਵਾਸਤੇ ਇਹਨਾਂ ਦੀ ਐਨਰਜੀ ਬਹੁਤ ਘੱਟ ਵੇਸਟ ਹੁੰਦੀ ਹੈ, ਜਿਹਦੇ ਕਰਕੇ ਦੁੱਧ ਇਹ ਵੱਧਦੀਆਂ ਹੈਗੀਆਂ, ਜਗਾਲੀ ਛੇਤੀ ਕਰਨ ਲੱਗ ਜਾਂਦੀਆਂ ਹੈਗੀਆਂ, ਜਿਹਦੇ ਕਰਕੇ ਇਹਨਾਂ ਨੂੰ ਦੁੱਧ ਵੀ ਛੇਤੀ ਆਪਣਾ ਵਧੀਆ ਆਪਾਂ ਨੂੰ ਮਿਲਦਾ ਹੈਗਾ, ਵੱਧ ਮਿਲਦਾ ਹੈਗਾ। ਡੇਅਰੀ ਫਾਰਮਾਂ ਜਿੰਨਾ ਹੀ ਆਪਾਂ ਤਕਰੀਬਨ ਦੁੱਧ ਲੈ ਸਕਦੇ ਹੈਗੇ। ਅਤੇ ਆਪਾਂ ਐਂ ਨਹੀਂ ਵੀ ਜੇ ਸਾਈਲੇਜ ਹੋਵੇ ਆਪਣੇ ਕੋਲ ਆਪਾਂ ਇਕੱਲੇ ਸਾਈਲੇਜ 'ਤੇ ਕਰ ਦਿੰਦੇ ਹਾਂ ਇਹਨਾਂ ਨੂੰ ਕਈ ਵਾਰ, ਉਹ ਵੀ ਨਹੀਂ ਆਪਾਂ ਕਰਨਾ, ਇਕੱਲੇ ਸਾਈਲੇਜ 'ਤੇ ਵੀ ਨਹੀਂ ਕਰਨਾ, ਉਹ 'ਚ ਪ੍ਰੋਪਰ ਨਾ ਤੀਜੇ ਹਿੱਸੇ ਦੀ ਚੌਥੇ ਹਿੱਸੇ ਦੀ ਤੂੜੀ ਪਾਉਣੀ ਆਪਾਂ, ਪ੍ਰੋਪਰ ਉਹ 'ਚ ਫੀਡ ਪਾਉਣੀ ਆ, ਪ੍ਰੋਪਰ ਮਿਨਰਲ ਮਿਕਸਚਰ ਪਾਉਣਾ, ਪ੍ਰੋਪਰ ਈਸਟ ਪਾਉਣੀ ਆ, ਬਫਰ ਪਾਉਣਾ ਗਾ, ਮਿੱਠਾ ਸੋਡਾ ਪਾਉਣਾ ਗਾ, ਉਹ ਸਾਰਾ ਕੁਛ ਆਪਾਂ ਪ੍ਰੋਪਰ ਪਾਉਣਾ ਗਾ। ਇਹਨੂੰ ਡਾਈਟ ਇਹਨੂੰ ਪ੍ਰੋਪਰ ਦੇਣੀ ਹੈਗੀ, ਜਗਾਲੀ ਵਧੀਆ ਕਰੇ, ਇਹਦਾ ਹਾਜ਼ਮਾ ਵੀ ਸਹੀ ਰਹੇ ਅਤੇ ਇਹਦਾ ਵਜਨ ਵੀ ਨਾ ਘਟੇ, ਦੁੱਧ ਦੀ ਖਾਰ ਵੀ ਨਾ ਮੰਨੇ। ਉਹਦੇ ਲਈ ਆਪਾਂ ਨੂੰ ਇਹਨਾਂ ਨੂੰ ਪ੍ਰੋਪਰ ਡਾਈਟ ਦੇਣੀ ਹੱਕ ਬਣਦਾ ਗਾ। ਦੇਖੋ ਗਾਵਾਂ ਹੁਣ ਜੇ ਵੱਧ ਦੁੱਧ ਵਾਲੀਆਂ ਹੁੰਦੀਆਂ, ਥੋੜ੍ਹੀਆਂ ਬਹੁਤ ਲਿੱਸੀਆਂ ਤਾਂ ਹੁੰਦੀਆਂ, ਉਹਨਾਂ ਦੇ ਇੱਕ ਦੋ ਹੱਡੀਆਂ ਤਾਂ ਦਿਖਦੀਆਂ ਹੁੰਦੀਆਂ ਹੈਗੀਆਂ, ਪਰ ਐਂ ਨਹੀਂ ਜਮਾਂ ਪਿੰਜਰ ਨਾ ਬਣਾਉਣਾ ਉਹਨਾਂ ਨੂੰ, ਕਿਉਂਕਿ ਦੁੱਧ ਦੀ ਖਾਰ ਮੰਨਦੀਆਂ ਹੁੰਦੀਆਂ ਜ਼ਿਆਦਾ ਦੁੱਧ ਵਾਲੀਆਂ ਗਾਈਆਂ, ਅਤੇ ਉਹਨਾਂ ਨੂੰ ਆਪਾਂ ਪਸ਼ੂ ਨੂੰ ਰਾਜੀ ਵੀ ਰੱਖਣਾ ਹੁੰਦਾ ਹੈਗਾ। ਦੁੱਧ ਦੇ ਹਿਸਾਬ ਨਾਲ ਜੇ ਤਿੰਨ ਕਿੱਲੋ ਦੁੱਧ ਦਿੰਦੀ ਹੈ ਤਾਂ ਤਿੰਨ ਕਿੱਲੋ ਮਗਰ ਇੱਕ ਕਿੱਲੋ ਫੀਡ ਉਹਨੂੰ ਜ਼ਰੂਰੀ ਹੈਗੀ। ਅਤੇ ਫੀਡ ਵੀ ਆਪਾਂ ਘਰ ਦੀ ਬਣਾ ਕੇ ਪਾਉਣ ਲੱਗ ਜਾਂਦੇ ਹੈਗੇ। ਕੱਚੀ ਫੀਡ ਹੁੰਦੀ ਜਿਹੜੀ, ਕੱਚੀ ਫੀਡ ਪਸ਼ੂ ਨੂੰ ਪ ਪਚਾਉਣੀ ਔਖੀ ਹੈ ਥੋੜ੍ਹੀ ਜਿਹੀ। ਜਿਹੜੀ ਪੈਲਟ ਫੀਡ ਆਉਂਦੀ ਹੈਗੀ, ਮੁੱਲ ਦੀ ਫੀਡ ਆਪਾਂ ਪਾਉਂਦੇ ਕਿਸੇ ਵੀ ਕੰਪਨੀ ਦੀ ਪਾਉਂਦੇ ਹੈਗੇ, ਉਹ ਫੀਡ ਪਚਾਉਣੀ ਇਹਨਾਂ ਨੂੰ ਸੌਖੀ ਹੈਗੀ। ਇਹਦਾ ਕਾਰਨ ਆਪਾਂ ਮੁੱਲ ਦੀ ਫੀਡ ਨੂੰ ਪ੍ਰਮੋਟ ਨਹੀਂ ਕਰਦੇ, ਪਰ ਇਹਦਾ ਕਾਰਨ ਆ ਵੀ ਉਹ ਫੀਡ ਪਚਾਉਣੀ ਇਹਨਾਂ ਨੂੰ ਸੌਖੀ ਹੈਗੀ, ਤਾਂ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਜਿਹੜੀ ਗਾਈਆਂ ਨੂੰ ਜੇ ਜ਼ਿਆਦਾ ਦੁੱਧ ਲੈਣਾ ਤਾਂ ਮੁੱਲ ਦੀ ਫੀਡ, ਕਿਉਂਕਿ ਉਹਦਾ ਵੀ ਘਰ ਵਾਲੀ ਰੇਟ ਫੀਡ ਨਾਲ ਰੇਟ ਸਸਤਾ ਹੀ ਪਊਗਾ, ਮਹਿੰਗਾ ਨਹੀਂ ਪੈਂਦਾ। ਜੇ ਘਰ ਵਾਲੀ ਆਪਾਂ ਜੇ ਘਰ ਦਾ ਸਮਾਨ ਪਾਉਂਦੇ, ਛੋਲੇ ਛੂਲੇ ਸਾਰਾ ਕੁਛ ਪਾਉਂਦੇ ਹੈਗੇ, ਤਾਂ ਵੀ ਆਪਾਂ ਨੂੰ ਤੀਹ ਰੁਪਏ ਤੋਂ ਉੱਤੇ ਉੱਤੇ ਪੈਂਦੀ ਹੈ, ਅਤੇ ਤੀਹ ਰੁਪਏ ਇਕੱਤੀ ਰੁਪਏ ਆਪਾਂ ਨੂੰ ਮੁੱਲ ਦੀ ਫੀਡ ਪੈ ਜਾਂਦੀ ਆ। ਪੰਦਰਾਂ ਸੌ, ਸੋਲਾਂ ਸੌ, ਸਾਢੇ ਚੌਦਾਂ ਸੌ ਹੈ ਨਾ, ਕਿਸੇ ਵੀ ਕੰਪਨੀ ਦੇ ਪਾ ਲਓ, ਆਪਾਂ ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ।
ਅਤੇ ਰਹੀ ਗੱਲ ਆਪਾਂ ਪਾਣੀ ਦੀ, ਜਿਹੜਾ ਇਹ ਪਾਣੀ ਹੈ, ਇਹਨਾਂ ਨੂੰ ਪਾਣੀ ਇਹਨਾਂ ਨੂੰ ਖੁੱਲ੍ਹਾ ਚਾਹੀਦਾ ਹੈਗਾ। ਪਾਣੀ ਇਹਨਾਂ ਨੂੰ ਦਿਨ 'ਚ ਇਹਨਾਂ ਨੇ ਜਦੋਂ ਇਹਨਾਂ ਦੀ ਜੀਅ ਕਰੇ ਪਾਣੀ ਇਹਨਾਂ ਨੂੰ ਮਿਲੇ, ਕਿਉਂਕਿ ਪਾਣੀ ਇਹਨਾਂ ਦੇ ਮੂਹਰੇ ਹੋਣਾ ਚਾਹੀਦਾ ਹੈਗਾ। ਜੇ ਆਪਾਂ ਨਹੀਂ ਵੀ ਆਪਾਂ ਕਰਦੇ ਆਂਗੇ, ਆਪਾਂ ਦੋ ਵਾਰੀ ਜਾਂ ਤਿੰਨ ਵਾਰੀ ਪਾਣੀ ਵੱਧ ਤੋਂ ਵੱਧ ਇਹਨਾਂ ਨੂੰ ਦਿਖਾਉਂਦੇ ਹਾਂ, ਨਹੀਂ ਪੀਤਾ ਚੱਲ ਵੀ ਪਰਾਂ ਕਰਤਾ। ਪਾਣੀ ਦੀ ਇਹਨਾਂ ਦੀ ਰਿਕੁਆਇਰਮੈਂਟ ਆਪਾਂ ਨੂੰ ਚਾਹੀਦੀ ਹੈ। ਜੇ ਮੰਨ ਕੇ ਚੱਲੋ ਵੀ ਇੱਕ ਲੀਟਰ ਦੁੱਧ ਮਗਰ ਛੇ ਲੀਟਰ ਇਹਨਾਂ ਨੂੰ ਪਾਣੀ ਚਾਹੀਦਾ ਚਾਹੀਦਾ। ਜੇ ਵੀਹ ਲੀਟਰ ਵਾਲੀ ਗੀ ਤਾਂ ਉਹਨੂੰ ਇੱਕ ਸੌ ਵੀਹ ਕਿੱਲੋ ਪਾਣੀ ਚਾਹੀਦਾ ਚਾਹੀਦਾ ਹੈਗਾ, ਸਵਾ ਕੁਆਂਟਲ ਪਾਣੀ ਚਾਹੀਦਾ ਚਾਹੀਦਾ ਵੀਹ ਲੀਟਰ ਵਾਲੀ ਨੂੰ। ਅਤੇ ਮੰਨ ਕੇ ਚੱਲੋ ਬਾਕੀ ਇਹਨਾਂ ਨੂੰ ਆਪਾਂ ਖੁੱਲ੍ਹੀਆਂ, ਚਲੋ ਹੈ ਨਾ, ਘਰਾਂ 'ਚ ਨਹੀਂ ਪ੍ਰਬੰਧ ਹੁੰਦਾ ਖੁੱਲ੍ਹੀਆਂ ਰੱਖਣ ਦਾ, ਅਤੇ ਹੋ ਸਕੇ ਤਾਂ ਇਹਨਾਂ ਦਾ ਜਿਹੜਾ ਸੰਗਲ ਆ ਥੋੜ੍ਹਾ ਜਿਹਾ ਖੁੱਲ੍ਹਾ ਰੱਖੀਏ ਵੀ ਇਹਨਾਂ ਦੀ ਜਦੋਂ ਜਗਾਲੀ ਕਰਨ ਇਹ ਧੌਣ ਸਿੱਧੀ ਰਹੇ ਤਾਂ ਜਗਾਲੀ ਵਧੀਆ ਕਰ ਸਕਣ। ਜੇ ਕਈ ਵਾਰ ਨਾ ਆਪਾਂ ਸੰਗਲ ਥੋੜ੍ਹਾ ਜਿਹਾ ਕੱਸ ਕੇ ਰੱਖਦੇ ਹੈਗੇ, ਨੀਵਾਂ ਰੱਖਦੇ ਹਾਂ ਸੰਗਲ, ਜਿਹਦੇ ਨਾਲ ਇਹਨਾਂ ਦੀ ਧੌਣ ਨੀਵੀਂ ਰਹਿੰਦੀ ਹੈਗੀ ਅਤੇ ਇਹਨਾਂ ਨੂੰ ਜਗਾਲੀ ਕਰਨ 'ਚ ਪ੍ਰੋਬਲਮ ਆਉਂਦੀ ਹੈਗੀ ਹੈ ਨਾ। ਉਹਦੇ ਕਰਕੇ ਵੀ ਥੋੜ੍ਹਾ ਸਟਰੈਸ 'ਚ ਰਹਿੰਦਾ, ਸਟਰੈਸ ਫਰੀ ਰੱਖਣਾ ਹੁੰਦਾ ਇਹਨਾਂ ਨੂੰ ਜ਼ਿਆਦਾ ਦੁੱਧ ਲੈਣ ਵਾਸਤੇ, ਜਿਹਦੇ ਨਾਲ ਫੈਟ ਵੀ ਵਧੀਆ ਆਉਂਦੀ ਹੈ ਅਤੇ ਐਸ ਐਨ ਐਫ ਵੀ ਵਧੀਆ ਆਉਂਦੀ ਅਤੇ ਆਪਾਂ ਨੂੰ ਰੇਟ ਵੀ ਵਧੀਆ ਮਿਲਦਾ। ਅਤੇ ਆਮ ਜਿਵੇਂ ਆਪਾਂ ਡੇਅਰੀ ਫਾਰਮਾਂ 'ਚ ਜਿੰਨਾ ਦੁੱਧ ਮਿਲਦਾ ਹੈਗਾ, ਤਕਰੀਬਨ ਆਪਾਂ ਨੂੰ ਆਮ ਘਰਾਂ 'ਚ ਵੀ ਉਨਾ ਦੁੱਧ ਹੀ ਇਹਨਾਂ ਤੋਂ ਮਿਲ ਸਕਦਾ ਹੈਗਾ। ਧੰਨਵਾਦ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ।